ਮੁਕੇਰੀਆਂ ਦੇ ਪਿੰਡ ਨੌਸ਼ਹਿਰਾ ਦੇ ਰਹਿਣ ਵਾਲੇ ਇੱਕ ਨੌਜਵਾਨ ਦੀ ਅਰਮਾਨੀਆ ਦੇ ਵਿੱਚ ਮੌਤ ਹੋ ਜਾਣ ਦੀ ਦੁਖਦਾਈ ਖਬਰ ਸਾਹਮਣੇ ਆ ਰਹੀ ਹੈ, ਜਿਸ ਤੋਂ ਬਾਅਦ ਸਾਰੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ ਹੈ। ਮ੍ਰਿਤਕ ਨੌਜਵਾਨ ਦਾ ਨਾਂ ਸੁਨੀਲ ਕੁਮਾਰ, ਜਿਸ ਦੀ ਉਮਰ ਤਰਤਾਲੀ ਸਾਲ ਸੀ। ਘਰ ਦੀ ਗਰੀਬੀ ਨੂੰ ਦੂਰ ਕਰਨ ਦੇ ਲਈ ਛੇ ਮਹੀਨੇ ਪਹਿਲਾਂ ਹੀ ਅਰਮਾਨੀਆ ਗਿਆ ਸੀ ਤੇ ਉਹ ਅਰਮਾਨੀਆ ਦੇ ਵਿੱਚ ਇੱਕ ਫਰੂਟ ਦੀ ਦੁਕਾਨ ਤੇ ਕੰਮ ਕਰਦਾ ਸੀ ਤੇ ਬਾਕੀ ਦਿਨਾਂ ਵਾਂਗ ਦੁਕਾਨ ਉੱਤੇ ਉਹ ਬੀਤੇ ਕੱਲ੍ਹ ਵੀ ਗਿਆ ਸੀ, ਪਰ ਇੱਕ ਤੇਜ਼ ਰਫ਼ਤਾਰ ਕਾਰ ਅਚਾਨਕ ਉਸ ਦੀ ਦੁਕਾਨ ਦੇ ਵਿੱਚ ਵੜੀ ਤੇ ਇਸ ਹਾਦਸੇ ਦੇ ਵਿੱਚ ਉਸ ਦੀ ਮੌਤ ਹੋ ਗਈ। ਇੰਨਾ ਹੀ ਨਹੀਂ, ਹਾਦਸੇ ਦੇ ਵਿੱਚ ਦੁਕਾਨ ਦੇ ਪਰਖੱਚੇ ਤੱਕ ਉੱਡ ਗਏ ਤੇ ਦੁਕਾਨ ਦੇ ਵਿੱਚ ਕੰਮ ਕਰ ਰਿਹਾ ਸੁਨੀਲ ਕੁਮਾਰ ਇਸ ਦੀ ਲਪੇਟ ਦੇ ਵਿੱਚ ਆ ਗਿਆ, ਜਿਸ ਨੂੰ ਹਾਲਾਂਕਿ ਮੌਕੇ ਤੇ ਇਲਾਜ ਦੇ ਲਈ ਹਸਪਤਾਲ ਲੈ ਜਾਇਆ ਗਿਆ, ਪਰ ਰਸਤੇ ਦੇ ਵਿੱਚ ਸੁਨੀਲ ਨੇ ਦਮ ਤੋੜ ਦਿੱਤਾ। ਉੱਥੇ ਹੀ ਹੁਣ ਅਰਮਾਨੀਆ ਦੇ ਵਿੱਚ ਸਮਾਜ ਸੇਵੀ ਸੰਸਥਾਵਾਂ ਦੇ ਵੱਲੋਂ ਉਸ ਦੇ ਮ੍ਰਿਤਕ ਸਰੀਰ ਨੂੰ ਪੰਜਾਬ ਭੇਜਣ ਦੇ ਲਈ ਯਤਨ ਕੀਤਾ ਜਾ ਰਿਹਾ ਹੈ। ਪਿੰਡ ਵਾਸੀਆਂ ਨੇ ਕਿਹਾ ਹੈ ਕਿ ਸੁਨੀਲ ਕੁਮਾਰ ਦੇ ਘਰ ਦੀ ਹਾਲਤ ਬਹੁਤ ਹੀ ਮਾੜੀ ਤੇ ਪੰਜਾਬ ਸਰਕਾਰ ਨੂੰ ਇਹਨਾਂ ਦੀ ਮਦਦ ਕਰਨੀ ਚਾਹੀਦੀ ਹੈ ਤਾਂ ਜੋ ਪਰਿਵਾਰ ਦਾ ਗੁਜ਼ਾਰਾ ਹੋ ਸਕੇ। ਕੀ ਕੁਝ ਕਹਿਣਾ ਹੈ ਪਰਿਵਾਰਕ ਮੈਂਬਰਾਂ ਦਾ, ਪਿੰਡ ਵਾਸੀਆਂ ਦਾ, ਉਹ ਤੁਹਾਨੂੰ ਸੁਣਾਉਣੇ ਆ।
ਹਾਂਜੀ, ਕੀ ਨਾਮ ਭਾਈ ਤੁਹਾਡਾ?
ਮੇਰਾ ਨਾਮ ਸਮੀਰ ਹੈ ਜੀ।
ਅੱਛਾ, ਕੀ ਗੱਲਬਾਤ ਹੋਈ ਸੀ?
ਗੱਲਬਾਤ ਜੀ, ਉਹ ਐਕਸੀਡੈਂਟ ਬਹੁਤ ਤਕੜਾ ਹੋਇਆ ਜੀ ਉੱਥੇ। ਗੱਡੀ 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 ਬੇਕਾਬੂ ਹੋ ਕੇ ਵੱਜੀ ਹੈ ਜੀ ਵਿੱਚੋਂ।
ਕਿਹੜੀ ਜਗ੍ਹਾ ਤੇ ਸੀਗਾ?
ਭਰਾ ਮੇਰਾ ਦੁਕਾਨ ਕਰਦਾ ਸੀ ਉੱਥੇ ਫਰੂਟ ਦੀ, ਉਹ ਗੱਡੀ ਵਿੱਚੋਂ ਨਿਕ ਚੀਰ ਕੇ ਨਿਕਲ ਗਈ ਜੀ।
ਕਿਹੜੀ ਜਗ੍ਹਾ ਤੇ ਰਹਿ ਰਹੇ ਸੀ ਭਾਈ ਹੁਣ?
ਅਰਮਾਨੀਆ ਜੀ, ਅਰਮਾਨੀਆ।
ਕਿੰਨਾ ਸਮਾਂ ਹੋ ਗਿਆ ਸੀ ਗਿਆ ਨੂੰ?
ਛੇ ਸੱਤ ਮਹੀਨੇ ਹੋਏ ਜੀ ਗਏ ਨੂੰ।
ਪਰਿਵਾਰ 'ਚ ਗੱਲ ਕਰੀ ਤੇ ਪਰਿਵਾਰ ਦੇ ਵਿੱਚ ਕੌਣ ਕੌਣ ਮੌਜੂਦ ਆ?
ਪਰਿਵਾਰ ਦੇ ਵਿੱਚ ਮੈਂ ਉਹਨਾਂ ਦੇ ਵਾਈਫ ਹੀ ਹੈ ਜੀ ਇਕੱਲੇ।
ਤੁਸੀਂ ਬ੍ਰਦਰ ਆ ਉਹਨਾਂ ਦੇ?
ਮੈਂ ਬ੍ਰਦਰ ਵੱਡਾ ਜੀ।
ਅੱਛਾ ਜੀ, ਤੇ ਕੀ ਮੰਗ ਕਰਦੇ ਜੀ ਹੁਣ ਸਰਕਾਰ ਤੋਂ ਕਰੋ?
ਇਨਸਾਫ ਕੀਤਾ ਜਾਵੇ ਜੀ।
ਕੀ ਨਾਮ ਸਰ ਤੁਹਾਡਾ?
ਮੇਰਾ ਨਾਮ ਕੁਲਵੀਰ ਸਿੰਘ ਹੈ ਜੀ।
ਬੜੀ ਮੰਦਭਾਗੀ ਘਟਨਾ ਵਾਪਰੀ ਪ੍ਰਦੇਸ਼ ਵਿੱਚ, ਕੀ ਕਹਿਣਾ?
ਬੜੀ ਦੁਖਦਾਈ ਘਟਨਾ ਵਾਪਰੀ ਹੈ ਜੀ। ਇਹ ਸਾਡੇ ਪਿੰਡ ਦੇ ਹੀ ਨੌਜਵਾਨ ਮੁੰਡਾ ਸੀ, ਛੇ ਕੁ ਮਹੀਨੇ ਪਹਿਲਾਂ ਗਿਆ ਸੀ ਰੋਮਾਨੀਆ। ਉੱਥੇ ਆਪਣੇ ਫਰੂਟ ਦੀ ਦੁਕਾਨ ਤੇ ਕੰਮ ਕਰਦਾ ਸੀ ਤੇ ਉਹ ਗੱਡੀ ਪਿਕਅਪ ਬੇਕਾਬੂ ਹੋ ਕੇ ਵਿੱਚ ਵੱਜੀ ਉਹਦੇ। ਕਾਫੀ ਭਿਆਨਕ ਐਕਸੀਡੈਂਟ ਸੀ ਤੇ ਮੌਕੇ ਤੇ ਦੱਸਦੇ ਉਹਦੇ ਦੱਸਣ ਵਾਲੇ ਉੱਥੋਂ ਦੇ ਵੀ ਮੌਕੇ ਤੇ ਮੌਤ ਹੋ ਗਈ ਮੁੰਡੇ ਦੀ।
ਅੱਛਾ ਜੀ, ਕੀ ਨਾਮ ਸੀਗਾ ਉਹਨਾਂ ਦਾ?
ਹਾਂਜੀ। ਅਹ ਸਮੀਰ।
ਸੁਖਬੀਰ ਸਿੰਘ।
ਹਾਂਜੀ, ਸੁਨੀਲ ਕੁਮਾਰ।
ਗੱਲ ਕਰੀਏ ਤੇ ਪਰਿਵਾਰ ਦੇ ਵਿੱਚ ਪੰਜਾਬ ਦੇ ਵਿੱਚ ਉਹਨਾਂ ਦੇ ਕੌਣ ਕੌਣ ਮੌਜੂਦ ਹੈ ਜੀ?
ਪਰਿਵਾਰ ਦੇ ਵਿੱਚ ਮਾਤਾ ਪਿਤਾ ਜੀ ਪਿੱਛੇ ਤੇ ਵਾਈਫ ਆ, ਬੱਚਾ ਕੋਈ ਹੈ ਨਹੀਂ ਸੀ ਜੀ ਉਹਨਾਂ ਦਾ। ਨੌਜਵਾਨ ਮੁੰਡਾ, ਲਗਭਗ ਚਾਲੀ ਬਤਾਲੀ ਸਾਲ।
ਕਿੰਨੀ ਉਮਰ ਸੀ ਉਹਨਾਂ ਦੀ? ਪਰਿਵਾਰ ਦੀ ਹਾਲਤ ਕਿਹੋ ਜਿਹੀ ਹੈ ਜੇਕਰ ਘਰ ਦੀ ਹਾਲਤ?
ਪਰਿਵਾਰ ਦੀ ਹਾਲਤ ਪਿੱਛੇ ਮਾੜੀ ਹੈ ਜੀ, ਮਾਲੀ ਹਾਲਤ ਕੋਈ ਏਡੀ ਵਧੀਆ ਨਹੀਂ ਸੀ। ਉਹਦੇ ਸਿਰ ਤੇ ਸਾਰਾ ਕਾਰੋਬਾਰ ਚੱਲਦਾ ਸੀ ਮੁੰਡੇ ਦੇ ਸਿਰ ਤੇ ਜੀ।
ਕੀ ਪ੍ਰਸ਼ਾਸਨ ਨੂੰ ਕੀ ਅਪੀਲ ਕਰਨਾ ਚਾਹੋਗੇ?
ਤੇ ਪ੍ਰਸ਼ਾਸਨ ਨੂੰ, ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਕੁਛ ਨਾ ਕੁਛ ਜ਼ਰੂਰ ਇਹਨਾਂ ਦੀ ਹੈਲਪ ਕੀਤੀ ਜਾਏ। ਗਰੀਬ ਪਰਿਵਾਰ ਆ ਬੜਾ ਵੱਡਾ, ਇਹਨਾਂ ਨਾਲ ਚਲੋ ਕੋਈ ਬਹੁਤ ਵੱਡਾ ਹਾਦਸਾ ਵਾਪਰਿਆ, ਜ਼ਰੂਰ ਇਹਨਾਂ ਦੀ ਕੁਛ ਨਾ ਕੁਛ ਮਦਦ ਕੀਤੀ ਜਾਏ।
ਕੋਈ ਪੁੱਤ ਸੀ ਕਮਾਉਣ ਵਾਲਾ ਜੀ ਹੋਰ? ਉਹ ਤੋਂ ਹੀ ਘਰ ਦਾ ਖਰਚਾ ਚੱਲਦਾ ਸੀ ਸਾਰਾ।
ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ ਬਿਲਕੁਲ। ਤੇ ਘਰ ਦਾ ਚੱ- ਖਰਚਾ ਚੱਲਦਾ ਹੈ ਸਾਰਾ।